ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ, ਤਰਕਸ਼ੀਲ ਚੌਂਕ ਵਾਲੀ ਮੰਡੀ ਹੈ। ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੈ ਕੁ ਟਰੈਕਟਰ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਹੈਗੇ ਪੰਜ ਛੇ।
ਠੀਕ ਆ, ਪੰਜ ਛੇ ਟਰੈਕਟਰ ਹੈਗੇ ਤੇ ਉੱਚੇ ਮਾਡਲ ਹੈਗੇ ਸਾਰੇ?
ਹਾਂਜੀ, ਉੱਚੇ ਮਾਡਲ ਹੈ ਜੀ।
ਠੀਕ ਹੈ, ਘੱਟ ਰੇਟ ਵਾਲੇ।
ਹਾਂ ਜੀ।
ਮਾਡਲ ਉੱਚੇ ਆ ਬਾਈ ਕਹਿੰਦਾ, ਘੱਟ ਰੇਟ ਵਾਲੇ ਟਰੈਕਟਰ ਹੈਗੇ ਬਾਈ ਕੋਲੇ ਤੇ ਲੋਨ ਵਗੈਰਾ ਹੋ ਜੂ ਟਰੈਕਟਰਾਂ ਦੇ, ਹੈ?
ਹੋ ਜੂ ਜੀ, ਹਾਂਜੀ।
ਲੋਨ ਵਗੈਰਾ ਹੋ ਜੂ।
ਹਾਂਜੀ।
ਤੇ ਇੱਧਰ ਗੱਲ ਕਰਦੇ ਆ ਬਾਈ ਨਾਲ ਆਪਾਂ ਸੋਨਾਲੀਕਾ ਦੀ। ਇੱਧਰ ਆ ਗਿਆ ਜੀ ਸੋਨਾਲੀਕਾ, ਦੇਖ ਸਕਦੇ ਹੋ, 2011 ਮਾਡਲ ਟਰੈਕਟਰ ਹੈਗਾ ਜੀ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਸਾਰਾ ਓਰੀਜਨਲ ਵਾਲਾ ਟਰੈਕਟਰ ਬਾਈ?
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ ਜੀ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਕੈ ਕੁ ਪੈਸੇ ਆ ਟਾਇਰ?
70 ਤੋਂ 80 ਪੈਸੇ ਹੋਣਗੇ ਜੀ।
70 ਤੋਂ 80 ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਰੇਡੀਅਲ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ।
ਰੇਡੀਅਲ ਟਾਇਰ ਹੈ। ਪਿਛਲੇ ਵੀ ਰੇਡੀਅਲ ਹੈ ਜੀ।
ਤੇ ਚਾਰ ਚੁਫੇਰੇ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆਗਾ। ਪੰਜਾਬ ਨੰਬਰ ਹੀ ਹੈ?
ਹਾਂਜੀ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ, ਫਾਈਬਰ ਵਾਲੀ ਛਤਰੀ ਲੱਗੀ ਹੈ ਜੀ, ਦੇਖ ਸਕਦੇ ਹੋ। ਤੇ ਡਿਮਾਂਡ ਦੀ ਗੱਲ ਕਰੀਏ ਬਾਈ, ਕਿਹੜਾ ਮਾਡਲ ਹੈ ਇਹ ਟਰੈਕਟਰ?
ਮਾਡਲ 11 ਜੀ।
ਮਾਡਲ 11 ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ, ਡਿਮਾਂਡ ਹੈ 3,45,000 ਰੁਪਿਆ।
ਡਿਮਾਂਡ ਹੈ ਇੱਧਰ ਦੇਖੀ ਬਈ। 45। 45,000 ਰੁਪਏ।
3,45,000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ, ਦੇਖ ਸਕਦੇ ਹੋ। ਰਿੰਬਾ ਰੁੰਬਾ ਦਾ ਪੂਰਾ ਚੰਗਾ ਟਰੈਕਟਰ ਹੈਗਾ। ਤੇ ਦੇਣਾ ਕਿੰਨੇ ਦਾ ਬਾਈ ਮੌਕੇ ਤੇ ਆਪਾਂ?
ਮੌਕੇ ਤੇ ਮਾਣ ਤਾਣ ਹੋ ਜੂ ਵੀਰੇ।
ਮੌਕੇ ਤੇ ਬਾਈ ਕਹਿੰਦਾ ਮਾਣ ਤਾਨ ਕਰ ਦਿਆਂਗੇ। ਦੇਖ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਤੇ ਹੈਗਾ ਓਰੀਜਨਲ ਵਾਲਾ ਬਾਈ ਸਾਰਾ ਹਨਾ, ਰੰਗ ਪੇਂਟ ਦੀ ਗਾਰੰਟੀ ਆ ਬਾਈ ਕਹਿੰਦਾ।
ਹਾਂਜੀ, ਰੰਗ ਪੇਂਟ ਦੀ ਪੂਰੀ ਗਾਰੰਟੀ ਹੋਊ ਜੀ। ਹਾਂਜੀ।
ਤੇ ਇੱਧਰ ਆ ਗਿਆ ਜੀ 963, 963 ਜੀ, ਦੇਖ ਸਕਦੇ ਹੋ। ਚਾਰ ਚੁਫੇਰੇ ਕੰਡੀਸ਼ਨ ਵਗੈਰਾ ਟਰੈਕਟਰ ਦੀ। ਇਹ ਵੀ ਸਾਰਾ ਓਰੀਜਨਲ ਵਾਲਾ ਬਾਈ ਟਰੈਕਟਰ, ਸਾਰਾ ਟਰੈਕਟਰ ਓਰੀਜਨਲ ਹੈ ਜੀ, ਦੇਖ ਸਕਦੇ ਹੋ।
ਹਾਂਜੀ, ਇਹ ਵੀ ਓਰੀਜਨਲ ਹੈ ਜੀ ਪੂਰਾ।
ਤੇ ਮਾਡਲ ਦੀ ਗੱਲ ਕਰੀਏ ਬਾਈ ਆਪਾਂ, 20 ਮਾਡਲ ਹੈ।
20 ਜੀ।
ਤੇ ਰੇਟ ਦੀ ਜੀ?
ਰੇਟ 6,60,000 ਜੀ।
6,60,000 ਰੁਪਿਆ।
60,000 ਜੀ।
3 ਸਪੀਡ ਚ ਹੀ ਹੈ ਨਾ ਬਾਈ? ਤਾਂ 3 ਸਪੀਡ ਚ ਹੈ ਜੀ, ਦੇਖ ਸਕਦੇ ਹੋ।
ਹਾਂਜੀ, 3 ਸਪੀਡ ਚ ਆ ਜੀ।
ਰਿੰਬਾਂ ਵਗੈਰਾ ਦਾ ਪੂਰਾ ਚੰਗਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਮਗਰਾਟ ਵਗੈਰਾ ਟਰੈਕਟਰ ਦੇ ਵਿੱਚੋਂ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ,
70 ਤੋਂ 80 ਪੈਸੇ ਹੋਣਗੇ ਜੀ, ਨਵਿਆਂ ਵਰਗੇ ਮੰਨੋ।
70 ਤੋਂ 80 ਪੈਸੇ ਟਾਇਰ ਹੈ, ਇਹ ਤਾਂ ਨਾਲ ਦੇ ਹੋਣਗੇ ਬਾਈ ਟਾਇਰ ਤਾਂ ਨਾ, ਨਾਲ ਦੇ ਟਾਇਰ ਹੈ ਜੀ ਟਰੈਕਟਰ ਤੇ, ਦੇਖ ਸਕਦੇ ਹੋ।
ਹਾਂਜੀ, ਨਾਲ ਦੇ ਨੇ ਜੀ।
ਮੂਰਲੇ ਦਾ ਟਾਇਰ 80 ਤੋਂ ਵੀ 85 ਪੈਸੇ ਪਏ ਆ ਜੀ, ਦੇਖ ਸਕਦੇ ਹੋ। ਨਾਲ ਦੇ ਟਾਇਰ ਹੈ ਟਰੈਕਟਰ ਤੇ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੇ ਲੈਣਾ 963, ਤੇ ਦੇਵਾਂਗੇ ਕਿੰਨੇ ਦਾ ਬਾਈ ਮੌਕੇ ਤੇ ਇਹ?
ਮੌਕੇ ਤੇ ਮਾਣ ਤਾਣ ਹੋ ਜੂ ਜੀ ਪੂਰਾ ਇਹ ਚੋਂ ਵੀ।
ਤਾਂ ਵੀ ਕਿੰਨਾ ਕੁ
ਹੋ ਜੀ 5 5 5000 ਦਾ।
10 ਦਾ ਕਰਦੇ ਕੋਈ ਨਹੀਂ ਦਾ।
ਚੱਲ 10 ਦਾ ਕਰ ਦਾਂਗੇ।
6.5 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ ਤੁਹਾਨੂੰ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣਾ ਹੈ, 6,60,000 ਰੁਪਿਆ ਮੰਗਦੇ ਆ ਬਾਈ, 6.5 ਦਾ ਟਰੈਕਟਰ ਦੇਣਗੇ। ਤੇ ਇੱਧਰ ਆ ਗਿਆ ਜੀ ਫੋਰਡ, ਫੋਰਡ 3600 ਜੀ, ਦੇਖ ਸਕਦੇ ਹੋ। 3600 ਫੋਰਡ, ਇਹ ਵੀ ਓਰੀਜਨਲ ਵਾਲਾ ਬਾਈ ਟਰੈਕਟਰ ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਹਾਂਜੀ, ਇਹ ਵੀ ਰੀਜਨਲ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ ਜੀ, ਦੇਖ ਸਕਦੇ ਹੋ। ਰਿੰਬਾ ਰੁੰਬਾ ਦਾ ਦੇਖੋ ਜੀ, ਪੂਰਾ ਚੰਗਾ ਟਰੈਕਟਰ ਹੈਗਾ।
ਕੰਡੀਸ਼ਨ ਵਗੈਰਾ ਟਰੈਕਟਰ ਦੀ, ਬਾਡੀ ਲਾਈਨ ਦਾ ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਮਗਰਿਆਟਾਂ ਮਗਰੂਟਾਂ ਦਾ ਵਿੱਚੋਂ। ਮਗਰਿਆਟ ਵੀ ਜਮਾ ਰੇਨ ਵਾਲਾ ਬਾਈ?
ਹਾਂਜੀ, ਜਮਾ ਨਾਲ ਦੇ ਜੀ।
ਨਾਲ ਦੇ ਮਗਰਿਆਟ ਹੈ ਜੀ, ਦੇਖ ਸਕਦੇ ਹੋ ਜਮਾ ਰੇਨ ਵਾਲਾ ਟਰੈਕਟਰ ਜੀ ਜਮਾ। ਕਿਤੇ ਮਗਰੋਂ ਦੇਖ ਸਕਦੇ ਹੋ ਜੀ ਲਿੰਕਾਂ ਵਗੈਰਾ, ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਹੈ। ਤੇ ਇੰਜਨ ਗੇਅਰ ok ਆ ਬਾਈ ਜਮਾ?
ਹਾਂਜੀ, ਪੂਰਾ ਓਕੇ ਜੀ।
ਤੇ ਡਿਮਾਂਡ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਹੋਣਗੇ ਜੀ 90 ਪੈਸੇ।
90 ਪੈਸੇ ਟਾਇਰ ਹੈ ਜੀ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਦੇ ਦਾਂਗੇ 1,50,000।
1.5 ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ ਟਰੈਕਟਰ ਜੀ, ਦੇਖ ਸਕਦੇ ਹੋ। ਆਹ ਟਰੈਕਟਰ 1.5 ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ ਜੀ, ਦੇਖ ਸਕਦੇ ਹੋ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ, ਪੂਰਾ ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਇੱਧਰ ਆ ਗਿਆ ਜੀ ਅਰਜਨ, ਅਰਜਨ 605।
ਹਾਂਜੀ।
ਘੋੜਾ ਬੰਪਰ ਲੱਗਿਆ ਜੀ, ਦੇਖ ਸਕਦੇ ਹੋ।
ਡੈਕ ਲੱਗਿਆ ਜੀ, ਕਨੋਪੀ ਲੱਗੀ ਹੋਈ।
ਤੇ ਛਤਰੀ ਛੁਤਰੀ ਫਾਈਬਰ ਵਾਲੀ ਹੈਗੀ, ਦੇਖ ਸਕਦੇ ਹੋ, ਡੈਕ ਵਗੈਰਾ ਲੱਗਿਆ ਹੋਇਆ ਹੈਗਾ।
ਚੇਂਜਰ ਵਾਲਾ ਜੀ।
ਚੇਂਜਰ ਵਾਲਾ ਜੀ?
ਹਾਂਜੀ, ਚੇਂਜਰ ਵਾਲਾ ਵੀਰੇ।
ਚੇਂਜਰ ਵਾਲਾ ਹੈਗਾ ਜੀ, ਦੇਖ ਸਕਦੇ ਹੋ ਜੀ, ਅਰਜਨ 605।
ਚਾਰੇ ਟਾਇਰ ਰੇਡੀਅਲ।
ਟਾਇਰ ਰੇਡੀਅਲ ਹੈ ਜੀ, ਦੇਖ ਸਕਦੇ ਹੋ, BKT ਦੇ ਜੀ, ਦੇਖ ਸਕਦੇ ਹੋ, ਰੇਡੀਅਲ ਟਾਇਰ ਹੈ। ਤੇ ਲੱਖੂ ਦਾ ਸਾਊਂਡ ਲੱਗਿਆ ਪੂਰਾ ਚੰਗਾ। ਤੇ ਟਾਇਰਾਂ ਦੀ ਗੱਲ ਕਰੀਏ, ਉਹ ਹੈਗੇ ਕੈ ਕੁ ਪੈਸੇ ਆ ਬਾਈ?
ਹੋਣਗੇ ਜੀ ਇਹ ਵੀ 80 ਤੋਂ 90 ਪੈਸੇ ਜੀ, ਨਵੇਂ ਵਰਗੇ ਹੀ ਆ ਜੀ।
80 ਤੋਂ 90 ਪੈਸੇ ਟਾਇਰ ਹੈ ਜੀ, ਦੇਖ ਸਕਦੇ ਹੋ, ਜਹਾਜ਼ੀ ਟਾਇਰ ਹੈ, ਨਵਿਆਂ ਵਰਗੇ ਟਾਇਰ ਹੈ ਜੀ। ਘੋੜਾ ਬੰਪਰ ਹੈ ਟਰੈਕਟਰ ਦੇ, 15 ਮਾਡਲ ਆ ਗਿਆ ਟਰੈਕਟਰ। ਤੇ ਡਿਮਾਂਡ ਦੀ ਗੱਲ ਕਰੀਏ ਬਾਈ?
5,70,000 ਜੀ।
5,70,000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ। ਇਹ ਵੀ ਪੰਜਾਬ ਨੰਬਰ ਹੀ ਹੈ?
ਹਾਂਜੀ, ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਦੇਵਾਂਗੇ ਕਿੰਨੇ ਦਾ ਮੌਕੇ ਤੇ ਬਾਈ ਆਪਾਂ?
ਇਹ 60,000 ਦਾ ਦੇ ਦਾਂਗੇ ਜੀ।
ਬਾਈ ਕਹਿੰਦਾ ਮੌਕੇ ਤੇ ਜੀ 5,60,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਅਰਜਨ ਲੈਣਾ 605 ਹੈ। ਇੱਧਰ ਫੇਰ ਆ ਗਿਆ 963, 963 ਜੀ, ਦੇਖ ਸਕਦੇ ਹੋ। ਇਹ ਕਿਹੜਾ ਮਾਡਲ ਆ ਗਿਆ ਬਾਈ?
ਇਹ 20 ਜੀ, ਕਾਪੀ 21 ਦੀ ਹੈ ਜੀ।
20 ਮਾਡਲ ਹੈ ਜੀ, ਕਾਪੀ 21 ਦੀ ਹੈ। ਦੇਖ ਸਕਦੇ ਹੋ ਜੀ, ਟਰੈਕਟਰ ਚਾਰ ਚੁਫੇਰੋਂ ਜਮਾ ਨਵਾਂ ਟਰੈਕਟਰ ਪਿਆ ਇਹ ਵੀ, ਦੇਖ ਸਕਦੇ ਹੋ। ਇਹ ਵੀ ਸਾਰਾ ਰੇਨ ਵਾਲੀ ਹੈ ਬਾਈ?
ਹਾਂਜੀ, ਇਹ ਵੀ ਓਰੀਜਨਲ ਹੈ ਜੀ ਪੂਰਾ।
ਛਾਤਰੀ ਛੁਤਰੀ ਦੇਖ ਸਕਦੇ ਹੋ ਪੂਰੀ ਜੀ, ਫਾਈਬਰ ਵਾਲੀ ਛਾਤਰੀ ਲੱਗੀ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਈ, ਇਹਦੇ ਟਾਇਰ ਕੈ ਕੁ ਪੈਸੇ ਆ ਇਹ?
ਇਹ 90 ਪੈਸੇ ਜੀ।
90 ਪੈਸੇ ਟਾਇਰ ਹੈ ਜੀ ਦੇਖ ਸਕਦੇ ਹੋ, ਮੂਹਰਲੇ ਰੇਡੀਅਲ ਟਾਇਰ ਹੈ ਜੀ ਟਰੈਕਟਰ ਦੇ।
ਮੂਹਰਲੇ ਰੇਡੀਅਲ
ਤੇ ਡਿਮਾਂਡ ਦੀ ਗੱਲ ਕਰੀਏ ਬਈ ਆਪਾਂ?
6,40,000 ਜੀ।
6,40,000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ। 20 ਮਾਡਲ ਹੈ, ਮਾਰ ਕੇ 20 ਦੇ, ਕਾਪੀ 21 ਦੀ ਹੈ ਨਾ ਬਈ?
ਹਾਂਜੀ, ਕਾਪੀ 21 ਦੀ ਹੈ ਜੀ।
ਠੀਕ ਹੈ, ਟਾਇਰ ਨਾਲ ਦੇ ਹੋਣਗੇ ਮਗਰਲੇ ਤਾਂ ਨਾ ਬਈ?
ਹਾਂਜੀ।
ਠੀਕ ਆ, ਮਗਰਲੇ ਨਾਲ ਦੇ ਆ ਟਾਇਰ ਜੀ, ਦੇਖ ਸਕਦੇ ਹੋ। ਮੂਹਰਲੇ ਪਾਏ ਹੋਏ ਆ BKT ਦੇ ਜਹਾਜ਼ੀ ਟਾਇਰ ਆ। ਤੇ ਬਈ ਆਪਾਂ ਇਹ ਕਿੰਨੇ ਦਾ ਦੇ ਦਾਂਗੇ ਮੌਕੇ ਤੇ?
ਇਹ 6,30,000 ਦਾ ਦੇ ਦਾਂਗੇ ਜੀ।
6,30,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ।
ਨੰਬਰ।
ਤੇ ਬਾਈ ਤੋਂ ਆਪਾਂ ਨਾਮ ਪੁੱਛਦੇ, ਨਾਮ ਕੀ ਆ ਆਪਣਾ?
ਹੁਸਨਪ੍ਰੀਤ ਸਿੰਘ ਵੀਰੇ।
ਹੁਸਨਪ੍ਰੀਤ, ਤੇ ਬਾਈ ਦਾ ਮੋਬਾਈਲ ਨੰਬਰ ਹੈ ਕਿਹੜਾ ਉਹ 98153 35296, 98153 35296, ਇਹ ਬਾਈ ਦਾ ਮੋਬਾਈਲ ਨੰਬਰ ਹੈ।
35296।
ਤੇ ਪਿੰਡ ਕਿਹੜਾ ਹੈਗਾ ਜੀ?
ਸੀਨੀਵਾਲ ਕਲਾਂ ਜੀ।
ਠੀਕ ਹੈ, ਤੇ ਟਰੈਕਟਰ ਮੰਡੀ ਤੋਂ ਬਿਨਾ ਕਿੱਥੇ ਹੁੰਦੇ ਆ?
ਘਰੇ ਹੁੰਦੇ ਆ ਜੀ।
ਕਿਹੜੇ ਪਿੰਡ ਆ ਇੱਥੇ? ਛੀਨੇ ਵਾਲਾ?
ਹਾਂਜੀ, ਸੀਨੀ।
ਛੀਨੇ ਵਾਲਾ ਹੁੰਦੇ ਆ ਜੀ। ਸੋਮਵਾਰ ਨੂੰ ਹੁੰਦੇ ਆ ਤਰਕਸ਼ੀਲ ਚੌਂਕ ਵਾਲੀ ਮੰਡੀ 'ਚ, ਰੋਡ ਦੇ ਉੱਤੇ ਜਮਾ ਬਿਲਕੁਲ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।